ਆਮ ਆਦਮੀ ਦੇ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਉਮੀਦਵਾਰ ਕਾਕਾ ਬਰਾੜ ਦੇ ਹੱਕ ਵਿੱਚ ਸਥਾਨਕ ਆਮ ਆਦਮੀ ਵਿਧਾਇਕ ਨਰਿੰਦਰਪਾਲ ਸਿੰਘ ਸਵਨਾਂ ਵੱਲੋਂ ਅੱਜ ਤੜਕਸਾਰ ਸਥਾਨਕ ਸੰਜੇ ਗਾਂਧੀ ਮੈਮੋਰੀਅਲ ਪਾਰਕ ਵਿਖੇ ਵਿਜੇ ਨਾਗਪਾਲ, ਬੂਟਾ ਰਾਮ ਕੰਬੋਜ, ਅਮਨ ਦੁਰੇਜਾ ਅਤੇ ਹੋਰ ਆਮ ਆਦਮੀ ਵਰਕਰਾਂ ਨੂੰ ਨਾਲ ਲੈ ਕੇ ਸਵੇਰੇ ਸੈਰ ਕਰਦੇ ਲੋਕਾਂ ਕੋਲ ਜਾ ਕੇ ਆਮ ਆਦਮੀ ਦੇ ਹੱਕ ਵਿੱਚ ਵੋਟਾਂ ਪਾਉਣ ਦੀ ਅਪੀਲ ਕੀਤੀ ਅਤੇ ਕਿਹਾ ਕਿ ਪਿਛਲੇ ਦੋ ਸਾਲਾਂ ਦੇ ਕੀਤੇ ਕੰਮਾਂ ਦੇ ਆਧਾਰ ਤੇ ਉਹ ਵੋਟ ਮੰਗਣ ਆਏ ਹਨ ਅਤੇ ਉਹਨਾਂ ਨੇ ਜੋ ਕੰਮ ਕੀਤੇ ਹਨ ਉਸ ਦੇ ਆਧਾਰ ਤੇ ਵੋਟ ਮੰਗਦੇ ਹਨ ਅਤੇ ਇਹ ਉਮੀਦ ਕਰਦੇ ਹਨ ਕਿ ਲੋਕ ਉਹਨਾਂ ਨੂੰ ਵੋਟਾਂ ਪਾਉਣਗੇ ਤੇ ਲੋਕਾਂ ਨੇ ਵੀ ਆਸ਼ਵਾਸਨ ਦਿੱਤਾ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਤੇ ਪੂਰੀ ਕਵਰੇਜ ਵੇਖੋ।
ਦਿਓ ਸਾਥ ਆਮ ਆਦਮੀ ਪਾਰਟੀ ਦਾ ਜੀ।
ਰਾਮ ਰਾਮ ਜੀ, ਠੀਕ ਹੈ।
ਹੋਰ
ਹੋਰ ਆਪਣਾ ਸੁਣਾਓ, ਠੀਕ ਹੈ?
ਕਰੋ ਮਦਦ ਪੂਰੀ ਆਮ ਆਦਮੀ ਪਾਰਟੀ।
ਬਿਲਕੁਲ ਵਾਹ ਜੀ, ਜਿੱਥੇ ਕੋ ਖੜੇ ਹਾਂ।
ਹੋਰ ਜੀ, ਠੀਕ ਹੋ? ਕਰੋ ਹੈਲਪ ਆਮ ਆਦਮੀ ਪਾਰਟੀ ਦੀ।
ਹਾਂ ਜੀ, ਰਾਣੀ ਸਾਹਿਬ।
ਦਿਓ ਸਾਥ ਆਮ ਆਦਮੀ ਪਾਰਟੀ ਦਾ। ਹੋਰ ਭਈਆ?
ਜੀ।
ਰਾਮ ਰਾਮ ਜੀ।
ਨਮਸਕਾਰ ਜੀ।
ਕਿਵੇਂ, ਠੀਕ ਹੈ?
ਦਿਓ ਸਾਥ ਆਮ ਆਦਮੀ ਪਾਰਟੀ ਦਾ ਜੀ।
ਆ ਤੁਹਾਡਾ ਪੁਰਾਣਾ ਬੇਲੀ।
ਅੱਜ ਸਵੇਰੇ ਪਾਰਕ ਦੇ ਵਿੱਚ ਐਮਐਲਏ ਨਰਿੰਦਰਪਾਲ ਸਿੰਘ ਸਵਨਾ ਦੇ ਨਾਲ ਯੋਗੇਸ਼ ਸ਼ਰਮਾ, ਪ੍ਰਧਾਨ ਟਰੱਕ ਯੂਨੀਅਨ ਮਨਜੋਤ ਖੇੜਾ ਅਤੇ ਹੋਰ ਆਗੂ ਵੀ ਮੌਜੂਦ ਰਹੇ ਅਤੇ ਲੋਕਾਂ ਕੋਲੋਂ ਵੋਟ ਦੀ ਅਪੀਲ ਕੀਤੀ।
ਠੀਕ ਹੈ।
ਕੈਪਟਨ, ਕਿਵੇਂ ਉੱਠਦੇ ਹੈ?
ਹਾਂਜੀ।
ਹੋਰ ਜੀ, ਕਰੋ ਮਦਦ ਪੂਰੀ ਜੀ।
ਨਾ ਯਾਰ ਜੀ, ਇਹਦੇ ਪੰਜ ਵਜੇ ਆਈਦਾ। ਤੂੰ ਪੱਤਰਕਾਰ।
ਤੁਸੀਂ ਵੇਖ ਰਹੇ ਹੋ ਤੁਹਾਡਾ ਆਪਣਾ ਚੈਨਲ ABN Fazilka.
ਇੱਕ ਮਿੰਟ ਲੈ ਲਈਏ ਜੀ। ਨਮਸਕਾਰ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਹੋਰ ਠੀਕ ਹੋ ਸਾਰੇ? ਇਸ ਵਾਰ ਦਿਓ ਸਾਥ ਆਮ ਆਦਮੀ ਪਾਰਟੀ ਦਾ ਸਾਰੇ ਜੀ। ਜ਼ਰੂਰ ਜੀ। ਦੋ ਸਾਲਾਂ ਦੇ ਵਿੱਚ ਕੰਮ ਬਹੁਤ ਹੋਏ ਆ, ਦੇਖ ਕੇ ਸਾਰਾ। ਠੀਕ ਹੈ ਜੀ।
ਰਾਮ ਰਾਮ। ਇਹ ਸਰਕਾਰ ਵੱਲੋਂ ਪੁਆਇੰਟ ਹੈ।
ਹਾਂ।
ਇੱਧਰੋਂ ਉਹ ਸਾਡੇ ਸਾਰੇ ਲੋਕ ਯੂਨੀਅਨ ਦਾ ਆਉਣ ਵਾਲੇ ਨੇ। ਉਹ ਵੀ ਇੱਕ ਐਕਸਪਰਟ ਯੋਗਾ ਕਰਾਤਾ।
ਠੀਕ ਹੋ? ਦਿਓ ਸਾਥ ਆਮ ਆਦਮੀ ਪਾਰਟੀ ਦਾ।
ਰਾਮ ਰਾਮ ਜੀ।
ਇਹ ਮਤ ਆਮ ਆਦਮੀ ਪਾਰਟੀ ਦੀ।
ABN Fazilka ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲੋ।
ਹਾਂਜੀ ਸ਼ਾਮ ਲਾਲ ਜੀ, ਬਹੁ ਜੀ,
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਜੀ।
ਐਮਐਲਏ ਸਾਹਿਬ ਆਏ ਨੇ ਤੇ ਹਾਂਜੀ ਦਿਓ ਆਸ਼ੀਰਵਾਦ ਜੀ। ਅਰੇ ਪੈੜੀ ਦਾ ਸਾਹਿਬ ਜੀ।
ਇਹਨਾਂ ਨੂੰ ਆਸ਼ੀਰਵਾਦ ਹੀ ਆਸ਼ੀਰਵਾਦ।
ਦਿਓ ਸਾਥ ਜੀ ਆਮ ਆਦਮੀ ਪਾਰਟੀ ਦਾ।
ਸਾਰੇ ਜ਼ਰੂਰ ਦਿਲ ਨਾਲ ਆਸ਼ੀਰਵਾਦ ਦਿਓ।
ਦਿਲ ਨਾਲ ਹੀ ਦਿੱਤੇ ਹੋਏ ਨੇ, ਸਾਰੇ ਸ਼ਹਿਰ ਨੇ ਦਿੱਤੇ ਨੇ।
ਹਾਂ, ਹਾਂਜੀ ਹਾਂਜੀ।
ਆਹ ਚੀਜ਼ ਹੈ, ਇੱਕ ਇਕੱਲੇ ਬੰਦੇ ਨੇ, ਇਹਨਾਂ ਨੂੰ ਸਾਰਿਆਂ ਨੇ ਹੀ ਦਿੱਤੇ।
ਹਾਂ, ਨਹੀਂ, ਬਹੁਤ ਵਧੀਆ ਜੀ।
ਬਾਬਾ ਦਾ ਥੋੜਾ ਨਿਵਾਰ ਕਰਾਣਾ ਜੀ, ਬਣਾਉਣਾ ਕਾਗਵਾਨੀ।
ਠੀਕ ਠਾਕ ਜੀ? ਵਧੀਆ ਵਧੀਆ। ਸਪੋਰਟ ਕਰੋ ਆਮ ਆਦਮੀ ਪਾਰਟੀ ਦੀ, ਠੀਕ ਹੈ।
ਵੋਟਾਂ ਮੰਗਣ ਦੇ ਦੌਰਾਨ ਆਮ ਆਦਮੀ ਪਾਰਟੀ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੂੰ ਸੰਜੇ ਗਾਂਧੀ ਮੈਮੋਰੀਅਲ ਪਾਰਕ ਵਿੱਚ ਕ੍ਰਿਕਟ ਖੇਡਦੇ ਬੱਚੇ ਵਿਖੇ, ਜਿਨ੍ਹਾਂ ਨੂੰ ਵੇਖ ਕੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੀ ਉਹਨਾਂ ਨਾਲ ਕ੍ਰਿਕਟ ਖੇਡਣ ਲੱਗੇ, ਕਿਉਂਕਿ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਆਪ ਪੜ੍ਹਦੇ ਸਮੇਂ ਕ੍ਰਿਕਟ ਖੇਡਦੇ ਸੀ ਅਤੇ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਅੰਡਰ ਚੌਦਾਂ ਦੀ ਟੀਮ ਵਿੱਚ ਵੀ ਕ੍ਰਿਕਟ ਖੇਡੇ ਹਨ ਅਤੇ ਇਹ ਕ੍ਰਿਕਟ ਇੱਕ ਅਜਿਹਾ ਜਨੂੰਨ ਹੈ ਜਿਸ ਨੂੰ ਉਹ ਵਿਧਾਇਕ ਬਣਨ ਤੋਂ ਬਾਅਦ ਵੀ ਨਹੀਂ ਭੁੱਲੇ। ਦਿਨ ਭਰ ਦੀ ਥਕਾਨ ਅਤੇ ਦਿਨ ਦੀ ਸ਼ੁਰੂਆਤ ਅੱਜ ਉਹਨਾਂ ਵੱਲੋਂ ਕ੍ਰਿਕਟ ਨਾਲ ਕੀਤੀ ਗਈ ਹੈ, ਕਿਉਂਕਿ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਚੱਲਦੇ ਉਹਨਾਂ ਨੂੰ ਕਾਫੀ ਰੁਝੇਵੇਂ ਰਹਿੰਦੇ ਹਨ ਅਤੇ ਖੇਡ ਇੱਕ ਅਜਿਹੀ ਚੀਜ਼ ਹੈ ਜਿਸ ਨਾਲ ਸਰੀਰਕ ਤੇ ਮਾਨਸਿਕ ਤਣਾਅ ਵੀ ਖਤਮ ਹੁੰਦਾ ਹੈ ਅਤੇ ਸਰੀਰਕ ਤੇ ਮਾਨਸਿਕ ਵਿਕਾਸ ਵੀ ਹੁੰਦਾ ਹੈ। ਬੱਚਿਆਂ ਨਾਲ ਕ੍ਰਿਕਟ ਖੇਡ ਕੇ ਵਿਧਾਇਕ ਨੇ ਆਪਦੀਆਂ ਪੁਰਾਣੀਆਂ ਯਾਦਾਂ ਵੀ ਤਾਜ਼ੀਆਂ ਕੀਤੀਆਂ, ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ ਅਤੇ ABN ਦੇ ਜ਼ਰੀਏ ਤੁਹਾਨੂੰ ਵਿਖਾਇਆ ਜਾ ਰਿਹਾ ਹੈ ਹੋਰ ਕੀ ਕੁਝ ਹੋ ਰਿਹਾ ਹੈ।
ਆਓ ਸਾਰੇ ਉਰੇ ਆਓ।
ਆਇਓ ਸਾਰੇ ਬਾਈ, ਉਰੇ ਆ ਜਾਓ।
ਹਾਂਜੀ, ਹਾਂ, ਪੰਜ ਵਜੇ ਸਾਰੇ ਪੰਜ ਵਜੇ ਆਏ ਨੇ ਸਾਰੇ।
ਮੈਂ ਵੀ ਕ੍ਰਿਕਟ ਖੇਡਦਾ ਰਿਹਾ, ਤੈਨੂੰ ਪਤਾ ਹੈ?
ਅੱਜ ਪਤਾ ਚੱਲ ਗਿਆ।
ਇਹ ਛੋਟੇ ਛੋਟੇ ਨਾ। ਠੀਕ ਹੋ ਜੀ? ਠੀਕ ਹੋ?
ਚੰਗੀ ਗੱਲ ਹੈ।
ਦਿਓ ਜੀ ਸਾਥ ਆਮ ਆਦਮੀ ਪਾਰਟੀ ਦਾ।
ਹਾਂ, ਮੈਨੂੰ ਭਾਬੀ ਜੀ ਵੀ ਆਏ ਸੀ। ਠੀਕ ਹੈ ਜੀ, ਆਪਾਂ ਹੋਰ ਕਿੱਥੇ ਜਾਣਾ?
ਹਾਂਜੀ ਮੈਨੇਜਰ ਸਾਹਿਬ, ਆ ਵੇਖੋ ਜੀ ਐਮਐਲਏ ਸਾਹਿਬ, ਆ ਸਾਡੇ ਨੇ ਇੱਥੋਂ ਦੇ ਸਾਰੇ ਪ੍ਰਧਾਨ ਜੀ।
ਹਾਂਜੀ, ਹਾਂ,
ਨਹੀਂ,
ਚਲੋ ਚੰਗੀ ਗੱਲ ਹੈ, ਕਿਸੇ ਦੀ ਚੰਗੀ ਗੱਲ ਵੀ ਕਰਨੀ ਚਾਹੀਦੀ, ਮਾੜੀ।
ਇਹਨਾਂ ਜਿੰਨੀਆਂ ਗੇਮਸ ਹੈਗੀਆਂ ਨਾ ਜੀ, ਇਹਨਾਂ ਜੁੰਬੇ ਸਾਰੀਆਂ ਜੀ ਸਾਰੇ। ਹਾਂਜੀ ਹਾਂਜੀ ਹਾਂਜੀ, ਪਾਵਨਗੇ ਪਾਵਨਗੇ ਸਾਰੇ ਇੱਥੇ ਜਾਣੇ।
ਉਹਦੇ ਘਰੇ ਹੀ ਪਾਉਣੀਆਂ ਪੈਣੀਆਂ ਜੀ, ਆਦੇ ਪੁੱਤਰ ਨੂੰ ਪਾਉਣੀਆਂ।
ਜੀ ਜੀ ਸਾਰੇ।
ਨਮਸਤੇ ਸਰ ਜੀ।
ਹਾਂਜੀ, ਨਮਸਕਾਰ ਜੀ।
ਦਿਓ ਸਾਥ ਆਮ ਆਦਮੀ ਪਾਰਟੀ ਦਾ ਜੀ।
उन्नीस, बीस, इक्कीस, बाईस, तेईस, चौबीस, पच्चीस, छब्बीस, सताईस, अट्ठाईस, उनतीस, तीस।
ਹਾਂਜੀ ਮਾਸਟਰ ਜੀ।
ਮਹਾਰਾਜ।
ਹੋਰ ਜੀ, ਦਿਓ ਸਾਥ ਆਮ ਆਦਮੀ ਪਾਰਟੀ ਦਾ ਜੀ।
ਹੋਰ ਅੰਕਲ, ਠੀਕ ਹੋ?
ਦਿਓ ਜੀ ਸਾਥ ਆਮ ਆਦਮੀ ਪਾਰਟੀ ਦੇ, ਦਿਓ ਸਾਥ।
ਓਏ ਰਾਮ ਰਾਮ, ਕੀ ਹਾਲ ਜੀ? ਜੀ ਠੀਕ ਹੈ।
ਦਿਓ ਜੀ ਸਾਥ ਆਮ ਆਦਮੀ ਪਾਰਟੀ ਦਾ ਜੀ।
ਆਇਆ ਇਸ ਵਾਰ ਆਮ ਆਦਮੀ ਪਾਰਟੀ ਅੱਜ ਜ਼ਰੂਰ ਸਾਡਾ ਪੋਤਰਾ ਲੱਗਿਆ, ਹਾਂਜੀ, ਮਾਈਕਲ ਲੱਗਿਆ।
ਇਹ ਫਿੱਕੀ ਹੁੰਦੀ ਹੈ, ਬੱਸਾਂ ਬੁੱਸਾਂ 'ਚ ਕੋਈ ਲੱਗਿਆ ਨਹੀਂ, ਕੋਈ
ਇਧਰ ਰੰਗ ਤੇ ਸਹੀ ਲੱਗੇ।
ਬਹੁਤ ਲੱਗੇ ਨੇ, ਤਰਤਾਲੀ ਹਜ਼ਾਰ ਲੱਗੇ ਨੇ।
ਹਾਂ, ਇਹ ਜੱਟੀਆਂ ਦੇ ਬੱਚੇ ਬੜੇ ਲੱਗੇ ਨੇ, ਮਾਈਆਂ ਦੇ ਲੱਗੇ ਹੈ।
ਸਾਡੇ ਮਹੱਲੇ ਦੇ ਕਈ ਬੱਚੇ ਕੁੜੀਆਂ ਲੱਗੀ।
ਐਸੇ ਮੈਡੀਕਲ ਸਟੋਰ ਹੈਗਾ ਰੋਡ ਤੇ ਬਾਗ ਤੋਂ, ਉਹਦੇ ਮੁੰਡੇ ਦੇ ਕੰਪਿਊਟਰ ਦੇ ਆਪੇ ਕਹਿੰਦੇ ਸਾਡੇ ਆਰਡਰ ਆਏ ਨੇ, ਹਸਪਤਾਲ ਦਾ ਲੱਗਿਆ। ਸਾਡਾ ਪੋਤਰਾ ਹੁਸ਼ਿਆਰਪੁਰ ਲੱਗਿਆ। ਸਮਝ ਆਉਂਦੀ ਬਾਹਰ ਕਦੇ ਹੈ ਹੀ ਨਹੀਂ ਲੱਗੇ ਕੋਈ, ਕੀਤਾ ਹੀ ਕੋਈ ਬੜਾ ਬੱਕਾ ਆ ਲੱਗੇ।
ਨਹੀਂ ਨਹੀਂ, ਤਰਤਾਲੀ ਹਜ਼ਾਰ ਨੌਕਰੀਆਂ ਜਿਹੜੇ ਲੱਗੇ ਪਤਾ ਹੀ ਹੈ। ਹਾਂ, ਬਹੁਤ ਬੱਚੇ ਲੱਗੇ ਦੋ ਸਾਲਾਂ 'ਚ ਵੇਖੋ ਲੱਗੇ, ਇਹ ਤਾਂ ਤਿੰਨ ਸਾਲ ਹੋਰ ਪਏ ਆ। ਬਹੁਤ ਨੌਕਰੀਆਂ, ਬਹੁਤ ਬਹੁਤ
ਹਾਂ, ਸਹੀ ਗੱਲ ਹੈ, ਪਹਿਲੇ ਘਬਰਾ ਜਾਂਦੇ ਨੇ।
ਸਾਡੀ ਆਪਦੀ ਗਲੀ ਤਿੰਨ ਚਾਰ ਲੱਗ ਗਏ ਜੀ, ਚਾਰ ਬੱਚੇ
ਨੌਕਰੀਆਂ।
ਇਹ ਹਾਂ, ਇਹ ਲੱਗੇ ਨੇ ਨਾਲੇ ਬਿਨਾਂ ਪਿਆ ਤੋਂ ਬਿਨਾਂ ਕਿਸੇ ਸਿਫਾਰਿਸ਼ ਤੋਂ।
ਲੱਗੇ ਸਰਕਾਰੀ ਨੌਕਰੀ, ਮੈਂ ਟੀਚਰ ਬਣ। ਲੋਕ ਬਹੁਤ ਖੁਸ਼ ਨੇ ਇਸ ਗੱਲੋਂ ਤੋਂ, ਕਿਉਂਕਿ ਰਿਸ਼ਵਤ ਨਹੀਂ ਚੱਲਦੀ ਨਾ, ਹਰ ਬੰਦਾ ਬਹੁਤ ਖੁਸ਼ ਹੈ।
ਪਰ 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 ਬਾਹਰ ਨਾ ਜਿਹੜੀਆਂ ਉਹ ਲਾਲਾਂ ਲੱਪਾਂ ਲਾ ਰਹੀਆਂ ਨੇ ਬੱਸਾਂ ਦੀਆਂ ਇੰਟਰਵਿਊ, ਬੰਦਾ ਹੀ ਕੋਈ ਨਹੀਂ।
ਮੈਂ ਮੰਡੀ ਜਾਣਾ, ਮੰਡੀ ਜਾਣਾ। ਕਰਾ ਦਿਓ ਅੱਜ ਕਿੱਦਾਂ ਨਹੀਂ
ਚਲੋ ਠੀਕ ਹੈ ਨਾ, ਪ੍ਰੋਗਰਾਮ ਹੈਗਾ ਜੀ।
ਪਰ ਇੱਕ ਪੁੱਛਣ ਲੱਗੇ।
ਹਾਂਜੀ, ਮੰਡੀ ਦਾ ਕੱਲ੍ਹ ਦਾ ਨਾ।
ਆਪਣਾ ਕੈਂਡੀਡੇਟ
ਕਾਕਾ ਬਰਾੜ ਦਾ ਨਹੀਂ ਰੱਖਿਆ।
ਮੈਂ ਜਸ਼ਨ ਕਹਿ ਰਿਹਾ ਸੀ
ਨਹੀਂ ਫਿਰ ਸੱਤ ਵਜੇ
ਕੀ ਹਾਲ ਹੈ?
ਕਿਵੇਂ ਹੈ?
ਹਾਂ, ਠੀਕ ਹੈ।
ਨਮਸਕਾਰ ਜੀ। ਹੋਰ ਜੀ, ਦਿਓ ਸਾਥ ਆਮ ਆਦਮੀ ਪਾਰਟੀ ਦਾ ਜੀ।
ਹਾਂਜੀ ਸਰ, ਅੱਜ ਇੱਥੇ ਆਏ ਹੋ, ਵੋਟਾਂ ਦੀ ਅਪੀਲ ਕੀਤੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਆਪਣੇ ਫਾਜ਼ਿਲਕਾ ਦੇ ਲੋਕਾਂ ਨੂੰ ਮਿਲ ਰਹੇ ਆ ਔਰ ਆਮ ਆਦਮੀ ਪਾਰਟੀ ਦੇ ਹੱਕ 'ਚ ਵੋਟਾਂ ਪਾਉਣ ਦੀ ਅਪੀਲ ਕਰ ਰਹੇ ਹਾਂ ਜੀ।
ਜੀ, ਕਿਸ ਤਰ੍ਹਾਂ ਦਾ ਲੋਕਾਂ
ਨਮਸਕਾਰ ਜੀ, ਦਿਓ ਜੀ ਸਾਥ ਆਮ ਆਦਮੀ ਪਾਰਟੀ ਦਾ ਜੀ।
ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਸਰ?
ਦੇਖੋ, ਤੁਸੀਂ ਆਪ ਹੀ ਦੇਖ ਰਹੇ ਹੋ, ਲੋਕ ਬੜੇ ਉਤਸ਼ਾਹ ਨਾਲ ਮਿਲ ਰਹੇ ਨੇ ਔਰ ਕਹਿ ਰਹੇ ਨੇ ਕਿ ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲੀਆਂ ਨੇ, ਨਾ ਹੀ ਕੋਈ ਸਿਫਾਰਿਸ਼ ਤੇ ਨਾ ਹੀ ਕੋਈ ਪੈਸਾ ਲੱਗਿਆ, ਔਰ ਬਹੁਤ ਵਧੀਆ ਲੱਗਦਾ ਸੁਣ ਕੇ ਜਦੋਂ ਸਰਕਾਰ ਕੰਮ ਕਰਦੀ ਹੈ। ਦੋ ਸਾਲਾਂ ਦੇ ਵਿੱਚ ਅਸੀਂ ਕੰਮ ਕੀਤੇ ਨੇ ਤਾਂ ਲੋਕ ਉਸ ਨੂੰ ਐਪਰੀਸ਼ੀਏਟ ਕਰਦੇ ਨੇ ਔਰ ਸਾਰੇ ਲੋਕਾਂ ਨੂੰ ਜਿਹੜੇ ਸ਼ਹਿਰ ਦੇ ਵਸਨੀਕ ਨੇ, ਸਵੇਰੇ ਆ ਕੇ ਪਾਰਕਾਂ ਦੇ ਵਿੱਚ ਮਿਲ ਰਹੇ ਆ, ਉਹਨਾਂ ਨੂੰ ਵੋਟਾਂ ਪਾਉਣ ਦੀ ਅਪੀਲ ਕਰ ਰਹੇ ਹਾਂ ਜੀ।
ਕੀ ਸੰਦੇਸ਼ ਦੇਣਾ ਚਾਹੋਗੇ ਫਾਜ਼ਿਲਕਾ ਨੂੰ?
ਦੇਖੋ, ਸੰਦੇਸ਼ ਇਹੀ ਆ, ਆਪਾਂ ਫਾਜ਼ਿਲਕਾ ਦੇ ਲਈ ਅ, ਦੋ ਸਾਲਾਂ ਦੇ ਵਿੱਚ ਬਹੁਤ ਵੱਡੇ ਵੱਡੇ ਪ੍ਰੋਜੈਕਟ ਲੈ ਕੇ ਆਏ ਆ, ਤਾਂ ਉਸ ਸਾਰੇ ਨੂੰ ਦੇਖਦੇ ਹੋਏ ਆਪਾਂ ਸਾਰੇ ਇਸ ਵਾਰ ਫਿਰ ਆਮ ਆਦਮੀ ਪਾਰਟੀ ਦਾ ਸਾਥ ਦਈਏ ਔਰ ਅ, ਮਾਨਯੋਗ ਸਰਦਾਰ ਜਗਦੀਪ ਸਿੰਘ ਕਾਕਾ ਬਰਾੜ ਜੀ ਜੋ ਆਪਣੇ ਇਲੈਕਸ਼ਨ ਲੜ ਰਹੇ ਨੇ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ, ਉਹਨਾਂ ਨੂੰ ਆਪਾਂ ਐਮਪੀ ਬਣਾ ਕੇ ਲੋਕ ਸਭਾ ਭੇਜੀਏ। ਬਹੁਤ ਸਾਰੇ ਮੁੱਦੇ ਨੇ ਜਿਹੜੇ ਹਲਕਾ ਫਾਜ਼ਿਲਕਾ ਦੇ ਨੇ ਜਾਂ ਫਿਰੋਜ਼ਪੁਰ ਦੇ, ਜਿੱਥੋਂ ਆਪਣਾ ਸਾਰਾ ਇਲਾਕਾ ਸ਼ੁਰੂ ਹੁੰਦਾ ਹੈ, ਬਹੁਤ ਵੱਡੇ ਵੱਡੇ ਮੁੱਦੇ ਨੇ ਜਾ ਕੇ ਹੱਲ ਕਰਵਾਉਣ ਵਾਲੇ ਨੇ ਪਾਰਲੀਮੈਂਟ ਦੇ ਵਿੱਚ, ਔਰ ਸਾਡੇ ਕਾਕਾ ਬਰਾੜ ਜੀ ਨੂੰ ਆਪਾਂ ਐਮਪੀ ਬਣਾਈਏ, ਉਹ ਜਾ ਕੇ ਹੱਲ ਕਰਾਉਣਗੇ।
ਦੇਖਿਆ ਜਾਵੇ ਤੁਹਾਡੇ ਵੱਲੋਂ ਕ੍ਰਿਕਟ ਵੀ ਖੇਡਿਆ ਗਿਆ, ਪੁਰਾਣੀ ਯਾਦਾਂ ਨੂੰ ਤਾਜ਼ਾ ਕੀਤਾ ਗਿਆ ਹੈ, ਉਸ ਬਾਰੇ ਕੀ?
ਦੇਖੋ, ਕਦੇ ਵੀ ਟਾਈਮ ਲੱਗਦਾ ਤਾਂ ਕ੍ਰਿਕਟ ਖੇਡਦੇ ਹੀ ਰਹਿੰਦੇ ਆ ਔਰ ਅੱਜ ਵੀ ਖੇਡੇ ਆ, ਤਾਂ ਪੁਰਾਣੀਆਂ ਯਾਦਾਂ ਨੇ, ਛੋਟੇ ਹੁੰਦੇ ਖੇਡਦੇ ਸੀਗੇ ਤਾਂ ਬੱਚਿਆਂ ਦੇ ਨਾਲ ਖੇਡ ਕੇ ਯਾਦਾਂ ਤਾਜ਼ੀਆਂ ਹੋਈਆਂ ਜੀ।
ਜੀ, ਧੰਨਵਾਦ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।